ਸਾਡੇ punjabi ਆਧੁਨਿਕ ਕਾਵਿ ਦੇ ਸਿਰਮੌਰ ਮੋਸਟ ਸੀਨੀਅਰ ਸ਼ਾਇਰ ਕਵੀ Surjit Patar ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਿਹੜੀ ਜਦੋਂ ਆਧੁਨਿਕ punjabi ਕਵਿਤਾ ਦੀ ਗੱਲ ਹੋਏਗੀ ਤਾਂ Surjit Patar ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗਨ। Punjabi ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਸ਼ਾਇਰ Surjit Patar ਜੀ ਦਾ ਅੱਜ ਸਵੇਰੇ ਦੇਹਾਂਤ ਹੋ ਗਿਆ। ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਨੂੰ ਪੋਸਟ ਸਾਂਝੀ ਕਰਕੇ ਸ਼ਰਧਾਂਜਲੀ ਦਿੱਤੀ ਹੈ। ਗਾਇਕ Satinder Sartaj ਦੇ ਵੱਲੋਂ ਵੀ ਆਪਣੇ Live Show ਦੇ ਦੌਰਾਨ Surjit Patar ਜੀ ਦਾ ਜ਼ਿਕਰ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਵੀਡੀਓ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ Satinder Sartaj ਜੀ ਨੇ Surjit Patar ਜੀ ਦੀ ਗੱਲ ਕਰਦਿਆਂ ਹੋਇਆ ਉਹਨਾਂ ਦਾ ਜ਼ਿਕਰ ਕੀਤਾ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਇੱਕ ਗਮ ਦੀ ਖਬਰ ਵੀ ਹੈ ਕਿ ਤੁਸੀਂ ਹੁਣੇ ਟ੍ਰੇਲਰ ਦੇਖਿਆ ਸ਼ਾਇਰ ਫਿਲਮ ਦਾ, ਸਾਡੇ punjabi ਆਧੁਨਿਕ ਕਾਵਿ ਦੇ ਸਿਰਮੌਰ ਮੋਸਟ ਸੀਨੀਅਰ ਸ਼ਾਇਰ ਕਵੀ Surjit Patar ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਿਹੜੀ ਜਦੋਂ ਆਧੁਨਿਕ punjabi ਕਵਿਤਾ ਦੀ ਗੱਲ ਹੋਏਗੀ ਤਾਂ Surjit Patar ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ। ਉਹਨਾਂ ਦੀ ਇੱਕ ਕਵਿਤਾ ਦੇ ਨਾਲ ਮੈਂ ਅੱਜ ਦੀ ਮਜਲਿਸ ਦਾ ਆਗਾਜ਼ ਕਰਦਾ, ਉਸ ਤੋਂ ਬਾਅਦ ਜਿਵ ਜਿਵ ਹੁਕਮ ਤਿਵੈ ਤਿਵ ਗਾ।
ਗੱਡੀ ਚੜ੍ਹਨ ਦੀ ਕਾਹਲ ਬੜੀ ਸੀ ਤੇ ਕੀ ਕੁਛ ਰਹਿ ਗਿਆ ਉਥੇ, ਪਲਾਂ ਛਿਣਾਂ ਵਿੱਚ ਛੱਡ ਆਏ ਆਂ ਉਹ ਜੁਗਾਂ ਯੁਗਾਂ ਦੀਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ ਉਹ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਤਾਂ ਕਿੱਥੇ ਛੱਡ ਆਏ ਆਂ ਉਹ ਅਣ ਲਿਖੀਆਂ ਕਵਿਤਾਵਾਂ।